ਜਿਸ ਸਥਾਨ ਤੇ ਤੁਸੀਂ ਪਹੁੰਚੇ ਹੋ, ਇਹ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਆ। ਜਿਹੜੇ ਪਵਿੱਤਰ ਗਲਾਸ ਆ, ਜਿਨ੍ਹਾਂ ਗਲਾਸਾਂ ਦੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਤਿੰਨ ਦਿਨ ਜਿਹੜੇ ਆ, ਜਦੋਂ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਤਿੰਨ ਦਿਨ ਦੇ ਭੁੱਖਣ ਭਾਣੇ ਸੀਗੇ, ਉਹਨਾਂ ਗਲਾਸਾਂ ਦੇ ਨਾਲ ਉਹਨਾਂ ਨੂੰ ਦੁੱਧ ਜਲ ਪ੍ਰਸ਼ਾਦੇ ਦੀ ਸੇਵਾ ਕੀਤੀ ਸੀ। ਜਿਹਨੂੰ ਸਿਕਿਉਰਿਟੀ ਕਹਿ ਦਿੰਦੇ ਆ, ਉਹ ਇੰਨੇ ਲਾਲਚੀ ਹੋ ਗਏ ਸੀ ਕਿ ਉਹ ਜਿੰਨੀ ਵਾਰੀ ਉਹ ਦਿਨ 'ਚ ਲੈ ਕੇ ਜਾਂਦੇ ਸੀ, ਉਨੀ ਵਾਰੀ ਪੈਸੇ ਮੰਗਦੇ ਸੀ। ਬਾਬਾ ਮੋਤੀ ਰਾਮ ਨੇ ਆਪਣਾ ਘਰ ਵੀ ਵੇਚ ਕੇ ਤੇ ਉਹਨਾਂ ਨੂੰ ਰਿਸ਼ਵਤ ਦਿੰਦੇ ਰਹੇ ਤਿੰਨ ਦਿਨ। ਤਿੰਨ ਦਿਨ ਲਗਾਤਾਰ ਇਹਨਾਂ ਨੇ ਸਵੇਰੇ, ਦੁਪਹਿਰੇ, ਸ਼ਾਮ, ਕਿਉਂਕਿ ਉੱਥੇ ਡਿਊਟੀ ਸੀ, ਇਹਨਾਂ ਨੂੰ ਪਤਾ ਸੀ ਆਪਾਂ ਚੋਰੀ ਕਿਵੇਂ ਲੰਘ ਸਕਦੇ ਹਾਂ, ਵੈਸੇ ਤਾਂ ਪਹਿਰਾ ਲੱਗਿਆ ਸੀਗਾ। ਔਰ ਉਹਨਾਂ ਨੂੰ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਸੀਗੇ, ਉਹਨਾਂ ਨੂੰ ਰਿਸ਼ਵਤ ਦੇ ਕੇ ਤਿੰਨ ਦਿਨ ਇਹਨਾਂ ਦੀ ਸੇਵਾ ਕੀਤੀ। ਤੁਹਾਨੂੰ ਵੀ ਮੈਂ ਆਪਣੇ ਵੱਲੋਂ ਸੱਦਾ ਪੱਤਰ ਦਿੰਦਾ ਕਿ ਪੱਚੀ, ਛੱਬੀ, ਸਤਾਈ, ਅਠਾਈ ਦਸੰਬਰ ਨੂੰ ਇੱਥੇ ਜ਼ਰੂਰ ਆਣ ਕੇ ਦੇਖਿਆ ਕਰੋ ਕਿ ਕਿੰਨੇ ਵੱਡੇ ਪੱਧਰ 'ਤੇ ਇੱਥੇ ਵੀ ਜਨਤਾ ਨਤਮਸਤਕ ਹੁੰਦੀ ਹੈ, ਆਪਣੀ ਸ਼ਰਧਾ ਸਤਿਕਾਰ ਭੇਟ ਕਰਦੀ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ। ਇਹੋ ਜਿਹੀ ਕੁਰਬਾਨੀ ਮੇਰੇ ਖਿਆਲ ਲੜਾਈ ਲੜਦਿਆਂ ਬੜੀ ਸ਼ਹੀਦ ਹੋਏ ਆਪਣੇ ਸਿੱਖ ਕੌਮ ਦੇ ਵਿੱਚ, ਅਣਗਿਣਤੀ ਹੋਏ ਆ, ਸਿਰ ਝੁਕਦਾ ਸਾਨੂੰ ਸਾਡਾ ਉਹਨਾਂ ਨੂੰ, ਪਰ ਪੂਰੇ ਦਾ ਪੂਰਾ ਪਰਿਵਾਰ ਇੱਕੋ ਸਮੇਂ ਇੱਕੋ ਜਗ੍ਹਾ ਜਾਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਵੇਲਣੇ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ ਹੋਵੇ, ਇਹ ਕੋਈ ਸ਼ਹੀਦੀ ਇਹੋ ਜਿਹੀ ਨਹੀਂ ਹੈਗੀ। ਪਰ ਦੁੱਖ ਮੈਂ ਫੇਰ ਕਹੂੰਗਾ ਵੀ ਸਾਨੂੰ ਦੁੱਖ ਇਸ ਕਰਕੇ ਮੈਂ ਜਾਣਨਾ ਵੀ ਚਾਹੁੰਦਾ ਵੀ ਇਹ ਇੰਨੀ ਵੱਡੀ ਸ਼ਹੀਦੀ ਨੂੰ ਅਣਗੌਲਿਆਂ ਕਿਉਂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਜੁੜੇ ਹੋ ਸ਼ਬਦ ਚੈਨਲ ਦੇ ਨਾਲ। ਸਾਡੀ ਹਰ ਸਮੇਂ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਜੋ ਇਤਿਹਾਸਕ ਗੁਰੂ ਘਰ ਨੇ ਉਹ ਦਰਸ਼ਨ ਕਰਵਾਈਏ। ਤਾਂ ਉਸ ਦੇ ਦੌਰਾਨ ਅੱਜ ਅਸੀਂ ਗੁਰਦੁਆਰਾ ਅਮਰ ਸ਼ਹੀਦ ਮੋਤੀ ਰਾਮ ਮਹਿਰਾ ਜੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਵਿਖੇ ਸੁਸ਼ੋਭਿਤ ਹੈ ਇਤਿਹਾਸਕ ਸਥਾਨ, ਉਸ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਥੇ ਮੋਤੀ ਰਾਮ ਮਹਿਰਾ ਜੀ ਨੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਜਾਂ ਮਾਤਾ ਗੁਜਰੀ ਨੂੰ ਜਿਹੜੇ ਗਲਾਸਾਂ ਦੇ ਵਿੱਚ ਦੁੱਧ ਪਾਣੀ ਛਕਾਇਆ ਸੀ, ਉਹ ਗਲਾਸ ਵੀ ਇੱਥੇ ਸ਼ੋਭਿਤ, ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਆਜੋ ਤੁਹਾਨੂੰ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਪੂਰਾ ਸਰਵਣ ਕਰਾਉਂਦੇ ਆ ਜੀ। ਹਾਂਜੀ, ਸਾਡੇ ਨਾਲ ਬਲਦੇਵ ਸਿੰਘ ਜੀ ਸਕੱਤਰ ਦੀ ਸੇਵਾ ਜਿਹੜੇ ਨਿਭਾ ਰਹੇ ਨੇ ਗੁਰੂ ਘਰ ਦੇ ਵਿੱਚ। ਆਜੋ ਉਹਨਾਂ ਤੋਂ ਇੱਥੇ ਦੇ ਇਤਿਹਾਸ ਬਾਰੇ, ਬਾਬਾ ਮੋਤੀ ਰਾਮ ਜੀ ਦੇ ਮਹਿਰਾ ਜੀ ਦੇ ਇਤਿਹਾਸ ਬਾਰੇ ਪੂਰਨ ਤੌਰ ਤੇ ਤੁਹਾਨੂੰ ਸਰਵਣ ਕਰਾਉਂਦੇ ਆ ਜੀ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਪੂਰਨ ਇਤਿਹਾਸ ਆ ਜੋ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਉਹ ਸੰਗਤਾਂ ਨੂੰ ਜ਼ਰੂਰ ਸਰਵਣ ਕਰਾਓ ਜੀ।
ਸਭ ਤੋਂ ਪਹਿਲਾਂ ਤੇ ਸ਼ਬਦ ਚੈਨਲ ਤੋਂ ਤੁਸੀਂ ਆਏ ਹੋ ਤੇ ਤੁਹਾਡਾ ਬਹੁਤ ਬਹੁਤ ਇੱਥੇ ਧੰਨਵਾਦ ਕਿ ਤੁਸੀਂ ਉਸ ਮਹਾਨ ਸ਼ਹੀਦ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਅਣਗੌਲੀ ਸ਼ਹੀਦੀ ਨੂੰ ਜਿਹੜਾ ਕਲਮਬੰਦ ਕਰਨ ਜਾਂ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਰੂਬਰੂ ਕਰਨ ਵਾਸਤੇ ਆਏ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਜੋ ਜਿਸ ਸਥਾਨ ਤੇ ਤੁਸੀਂ ਪਹੁੰਚੇ ਹੋ, ਇਹ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਆ ਤੇ ਉਹਨਾਂ ਦੀ ਸ਼ਹੀਦੀ ਦੀ ਯਾਦ ਵਿੱਚ ਹੀ ਜਿਹੜਾ ਉਹਨਾਂ ਪੂਰੇ ਪਰਿਵਾਰ ਨੇ ਜਿਹੜੀ ਸ਼ਹੀਦੀ ਦਿੱਤੀ, ਉਹਨਾਂ ਦੀ ਸ਼ਹੀਦੀ ਯਾਦ ਵਿੱਚ ਇਹ ਜਿਹੜਾ ਸਥਾਨ ਇੱਥੇ ਸਥਾਪਿਤ ਕੀਤਾ ਗਿਆ। ਤੇ ਉਹਨਾਂ ਦੀ ਸ਼ਹੀਦੀ ਬਾਰੇ ਜੇ ਤੁਸੀਂ ਜਾਣਨਾ ਚਾਹੋ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜੇ ਆ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਨ ਸ਼ਰਧਾਲੂ ਸਨ ਔਰ ਸਿੱਖੀ ਦੇ ਵਿੱਚ ਪਰਪੱਕ ਤੇ ਸਿੱਖੀ ਭਾਵਨਾਵਾਂ ਨੂੰ, ਸਿੱਖੀ ਜਿਹੜੀਆਂ ਪਰੰਪਰਾਵਾਂ ਸੀ ਉਹਨਾਂ ਨੂੰ ਸਮਰਪਿਤ ਸੀਗੇ। ਔਰ ਉਸ ਟਾਈਮ 'ਤੇ ਸੂਬਾ ਸਰਹੰਦ ਜਦੋਂ ਇੱਥੇ ਰਾਜ ਕਰਦਾ ਸੀ ਸਰਹੰਦ ਵਿਖੇ, ਉਹਨਾਂ ਦੀ ਜਿਹੜੀ ਜੇਲ੍ਹ ਖਾਨੇ ਦੇ ਵਿੱਚ ਰਸੋਈਏ ਦੀ ਕੰਮ ਡਿਊਟੀ ਕਰਦੇ ਸੀਗੇ ਤੇ ਉਸੇ ਦਰਮਿਆਨ ਹੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਆਪ ਉਹਨਾਂ ਦੀ ਜਿਹੜੀ ਹਿਸਟਰੀ ਹੈ ਸੂਬਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹੀਦੀ ਬਾਰੇ ਤਾਂ ਬਹੁਤ ਦੁਨੀਆ ਤਕਰੀਬਨ ਸਾਰੇ ਹੀ ਜਾਣਦੇ ਆ ਕਿ ਉਹ ਕਿਵੇਂ ਫੜੇ ਗਏ, ਕਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਲੇਕਿਨ ਬਾਬਾ ਮੋਤੀ ਰਾਮ ਮਹਿਰਾ ਦੀ ਜਿਹੜੀ ਸ਼ਹੀਦੀ ਆ, ਸਾਨੂੰ ਇਹ ਦੁੱਖ ਨਾਲ ਕਹਿਣਾ ਪੈਂਦਾ ਕਿ ਉਹ ਜਾਂ ਗਰੀਬ ਸੀ, ਗਰੀਬ ਜਾਤੀ ਨਾਲ ਸੰਬੰਧਿਤ ਸੀ। ਉਹਨਾਂ ਦੀ ਸ਼ਹੀਦੀ ਤਾਂ ਭਾਵੇਂ ਮਹਾਨ ਹੈ, ਕੋਈ ਵੀ ਇਹੋ ਜਿਹੀ ਸ਼ਹੀਦੀ ਨਹੀਂ ਆ ਦੁਨੀਆ ਦੇ ਵਿੱਚ ਜਿਹਦੇ ਤੋਂ ਇਹ ਸ਼ਹੀਦੀ ਘੱਟ ਹੋਵੇ, ਕਿਉਂਕਿ ਉਹਨਾਂ ਨੂੰ ਦੁੱਧ ਪਿਲਾਉਣ ਬਦਲੇ ਤੇ ਲੰਗਰ ਛਕਾਉਣ ਬਦਲੇ ਉਹਨਾਂ ਦਾ ਜਿਹੜਾ ਪੂਰਾ ਪਰਿਵਾਰ ਸੀਗਾ, ਕੁਝ ਇਤਿਹਾਸਕਾਰ ਉਹਨਾਂ ਦੇ ਪੰਜ ਮੈਂਬਰੀ ਪਰਿਵਾਰ ਵੀ ਕਹਿੰਦੇ, ਕੋਈ ਚਾਰ ਮੈਂਬਰੀ ਵੀ ਪਰਿਵਾਰ ਕਹਿੰਦੇ, ਕਿਉਂਕਿ ਇਤਿਹਾਸ ਸਿੱਖ ਇਤਿਹਾਸ ਜਿਹੜਾ ਇਹ ਤਕਰੀਬਨ ਹੀ ਆਪਾਂ ਕਹਿ ਸਕਦੇ ਹਾਂ ਅਧੂਰਾ ਹੈ, ਉਹ ਲਿਖਿਆ ਨਹੀਂ ਗਿਆ ਵਧੀਆ। ਤੋ ਇਹਨਾਂ ਨੂੰ ਉਸ ਸਜ਼ਾ ਦੇ ਬਦਲੇ ਜਿਹੜਾ ਪੂਰਾ ਪਰਿਵਾਰ ਵੇਲਣੇ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੀਗਾ ਤੇ ਉਸ ਸ਼ਹੀਦੀ ਨੂੰ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚਾਉਣ ਵਾਸਤੇ ਜਾਂ ਪ੍ਰਚਾਰ ਵਾਸਤੇ, ਸਿੱਖੀ ਦੇ ਪ੍ਰਚਾਰ ਵਾਸਤੇ ਜਿਹੜਾ ਗੁਰਦੁਆਰਾ ਸਥਾਪਿਤ ਕੀਤਾ ਗਿਆ। ਇਹ ਗੁਰਦੁਆਰਾ ਜਿਹੜਾ ਕੱਛਪ ਰਾਜਪੂਤ ਮਹਿਰਾ ਬਰਾਦਰੀ ਆਪਣੇ ਤੌਰ 'ਤੇ ਕਰ ਰਹੀ ਆ, ਲੋਕਾਂ ਦੇ ਦਾਨ ਨਾਲ, ਲੋਕਾਂ ਦੇ ਇੱਥੇ ਹੈਲਪ ਦੇ ਨਾਲ ਇਹ ਸਾਰਾ ਜਿਹੜਾ ਗੁਰਦੁਆਰਾ ਸਥਾਪਿਤ ਕੀਤਾ ਗਿਆ।
ਬਾਬਾ ਜੀ, ਮੈਂ ਚਾਹੁੰਦਾ ਸੰਗਤਾਂ ਨੂੰ ਇੱਥੇ ਗੁਰੂ ਘਰ ਦੇ ਦਰਸ਼ਨ ਤਾਂ ਅਸੀਂ ਕਰਵਾਏ ਨੇ, ਨੀਚੇ ਇੱਕ ਭੋਰਾ ਸਾਹਿਬ ਵੀ ਹੈ, ਉਹ ਭੋਰਾ ਸਾਹਿਬ ਬਾਰੇ ਵੀ ਆਪਾਂ ਉਹ ਜੋ
ਥੱਲੇ ਭੋਰਾ ਸਾਹਿਬ ਹੈਗਾ ਤੇ ਉੱਥੇ ਜਿਹੜੇ ਪਵਿੱਤਰ ਗਲਾਸ ਆ, ਜਿਨ੍ਹਾਂ ਗਲਾਸਾਂ ਦੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਤਿੰਨ ਦਿਨ ਜਿਹੜੇ ਆ, ਜਦੋਂ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਤਿੰਨ ਦਿਨ ਦੇ ਭੁੱਖਣ ਭਾਣੇ ਸੀਗੇ, ਉਹਨਾਂ ਗਲਾਸਾਂ ਦੇ ਨਾਲ ਉਹਨਾਂ ਨੂੰ ਦੁੱਧ ਜਲ ਪ੍ਰਸਾਦ ਦੀ ਸੇਵਾ ਕੀਤੀ ਸੀ। ਉਹ ਭੋਰਾ ਸਾਹਿਬ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਕਿੰਨੇ ਚਾਰ ਦਿਨ ਸੇਵਾ ਕੀਤੀ ਸੀ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਨੇ?
ਤਿੰਨ ਦਿਨ ਤਿੰਨ ਦਿਨ ਦੇ ਉਹ ਭੁੱਖਣ ਭਾਣੇ ਸੀ। ਤਿੰਨ ਦਿਨ ਪਹਿਲਾਂ ਉਹਨਾਂ ਸੂਬਾ ਸਰਹੰਦ ਦੇ ਖਾਣੇ ਨੂੰ ਰਿਜੈਕਟ ਕਰ ਦਿੱਤਾ ਸੀਗਾ। ਉਹਦਾ ਖਾਣਾ ਹੁਣ ਜਦੋਂ ਸੂਬਾ ਸਰਹੰਦ ਨੇ ਖਾਣਾ ਭੇਜਿਆ ਸੀਗਾ ਤਾਂ ਉਹਨਾਂ ਨੇ ਰਿਜੈਕਟ ਕਰਤਾ ਸੀ ਕਿ ਤੇਰਾ ਖਾਣਾ ਜਿਹੜਾ ਨੇਕ ਕਮਾਈ ਦਾ ਨਹੀਂ ਗਾ, ਤੂੰ ਲੋਕਾਂ ਦਾ ਖੂਨ ਪੀ ਪੀ ਕੇ ਮਾਇਆ ਇਕੱਠੀ ਕੀਤੀ ਆ, ਉਹਦੇ ਵਿੱਚੋਂ ਸਾਨੂੰ ਜਿਹੜਾ ਖਾਣਾ ਭੇਜਿਆ, ਇਹ ਅਸੀਂ ਖਾਣਾ ਜਿਹੜਾ ਤੇਰਾ ਮਨਜ਼ੂਰ ਨਹੀਂ ਕਰਦੇ, ਅਸੀਂ ਇਹਨੂੰ ਰਿਜੈਕਟ ਕਰਦੇ ਹਾਂ ਅਤੇ ਅਸੀਂ ਤੇਰਾ ਖਾਣਾ ਨਹੀਂ ਖਾਵਾਂਗੇ। ਇਸ ਤਰ੍ਹਾਂ ਉਹਨਾਂ ਨੇ ਖਾਣਾ ਜਿਹੜਾ ਵਾਪਸ ਕਰਤਾ। ਉਸ ਦਿਨ ਤੱਕ ਜਿਹੜੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਸੀਗੇ, ਉਹ ਤਿੰਨ ਦਿਨ ਦੇ ਭੁੱਖਣ ਭਾਣੇ ਸੀਗੇ। ਤਿੰਨ ਦਿਨ ਦੇ ਭੁੱਖਣ ਭਾਣੇ ਸੀ, ਉਹਨਾਂ ਦਾ ਖਾਣਾ ਨਹੀਂ ਸੀ ਖਾ ਰਹੇ ਉਹ। ਅਤੇ ਬਾਬਾ ਮੋਤੀ ਰਾਮ ਉੱਥੇ ਉਹਦੀ ਕੈਦ ਦੇ ਵਿੱਚ ਰਸੋਈਏ ਦੀ ਨੌਕਰੀ ਕਰਦੇ ਸੀਗੇ ਔਰ ਗੁਰਸਿੱਖੀ ਨਾਲ ਗੁਰਸਿੱਖੀ ਨਾਲ ਸੰਬੰਧਿਤ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਧਾਲੂ ਸੀਗੇ। ਔਰ ਉਹਨਾਂ ਨੂੰ ਜਦੋਂ ਵੇਖਿਆ ਉਹਨਾਂ ਨੇ ਵੀ ਤਿੰਨ ਦਿਨ ਦੇ ਭੁੱਖਣ ਭਾਣੇ ਆ, ਛੋਟੇ ਛੋਟੇ ਬੱਚੇ ਆ ਦੋਵੇਂ ਛੋਟੇ ਸਾਹਿਬਜ਼ਾਦੇ ਅਤੇ ਬਜ਼ੁਰਗ ਮਾਤਾ, ਅਤੇ ਇਹਨਾਂ ਨੂੰ ਬਹੁਤ ਮਤਲਬ ਤਰਸ ਆਇਆ, ਤਰਸ ਵੀ ਆਇਆ ਔਰ ਸਿੱਖੀ ਦੇ ਵਿਚਾਰਧਾਰਾ ਤੋਂ ਵੀ ਜਾਣੂ ਸੀ ਕਿ ਲੋੜਵੰਦ ਦੀ ਜਿਹੜੀ ਮਦਦ ਕਰਨਾ ਸਾਡਾ ਫਰਜ਼ ਆ। ਅਤੇ ਇਹਨਾਂ ਨੇ ਸਮਝਿਆ ਕਿ ਲੋੜਵੰਦ ਦੀ ਹੁਣ ਮਦਦ ਕੀਤੀ ਜਾਣੀ ਚਾਹੀਦੀ ਆ। ਆਓ ਨਾਲ ਦੀ ਨਾਲ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਇਹਨਾਂ ਨੇ ਫਿਰ ਆਪਣੇ ਘਰ ਆਣ ਕੇ ਸਲਾਹ ਕੀਤੀ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਅਤੇ ਇਹਨਾਂ ਦੀ ਘਰ ਵਾਲੀ ਅਤੇ ਬਜ਼ੁਰਗ ਮਾਤਾ ਪਹਿਲਾਂ ਤਾਂ ਉਹ ਡੋਲ ਗਏ ਕਿ ਪਤਾ ਲੱਗ ਜਾਣਾ, ਸੂਬਾ ਸਰਹੰਦ ਨੇ ਐਲਾਨ ਕੀਤਾ ਵੀ ਜਿਹੜਾ ਵੀ ਛੋਟੇ ਸਾਹਿਬਜ਼ਾਦਿਆਂ ਦੀ ਮਦਦ ਕਰੂਗਾ ਉਹਨੂੰ ਜਿਵੇਂ ਗੰਨੇ ਦਾ ਰਸ ਕੱਢਿਆ ਜਾਂਦਾ, ਇਸ ਤਰ੍ਹਾਂ ਕੁਲਹਾੜੀ ਦੇ ਵਿੱਚ ਪੀੜ ਕੇ ਖਤਮ ਕਰ ਦਿੱਤਾ ਜਾਊਗਾ। ਅਤੇ ਜਦੋਂ ਇਹਨਾਂ ਆਪਣੇ ਪਰਿਵਾਰ ਨਾਲ ਜਿਹੜੀ ਵਿਚਾਰ ਵਟਾਂਦਰਾ ਕੀਤਾ ਅਤੇ ਆਪਣੇ ਵਿਚਾਰਾਂ ਦੇ ਨਾਲ ਆਪਣੇ ਪਰਿਵਾਰ ਨੂੰ ਇਹਨੇ ਕੀ ਲਿਆ ਵੀ ਸਾਰੀ ਦੁਨੀਆ ਜਾ ਰਹੀ ਆ, ਛੋਟੇ ਸਾਹਿਬਜ਼ਾਦੇ ਚਲੇ ਗਏ ਆ, ਅਸੀਂ ਵੀ ਇੱਕ ਨਾ ਇੱਕ ਦਿਨ ਜਾਣਾ ਅਤੇ ਕੋਈ ਚੰਗਾ ਨੇਕ ਕੰਮ ਕਰਕੇ ਜਾਂਦੇ ਹਾਂ ਤਾਂ ਆਪਣਾ ਪਰਮਾਤਮਾ ਦੇ ਘਰ ਦੇ ਵਿੱਚ ਸਾਡੀ ਹਾਜ਼ਰੀ ਲੱਗੂਗੀ। ਅਤੇ ਇਸ ਤਰ੍ਹਾਂ ਇਹਨਾਂ ਦਾ ਪਰਿਵਾਰ ਜਿਹੜਾ ਸਹਿਮਤ ਹੋ ਗਿਆ ਅਤੇ ਇਹਨਾਂ ਨੇ ਸੂਬਾ ਸਰਹੰਦ ਦੇ ਵਜ਼ੀਰਾਂ ਸੂਬਾ ਸਰਹੰਦ ਤੋਂ ਚੋਰੀ ਉਹਨਾਂ ਦੇ ਵਜ਼ੀਰਾਂ ਨੂੰ ਆਪਣੀ ਘਰਵਾਲੀ ਦੇ ਜਿੰਨੇ ਵੀ ਗਹਿਣੇ ਗੱਟੇ ਸੀਗੇ ਉਹ ਰਿਸ਼ਵਤ ਦੇ ਤੌਰ 'ਤੇ ਦੇ ਕੇ ਤਿੰਨ ਦਿਨ ਇਹਨੇ ਆਪਣਾ ਸਾਰੇ ਜਿੰਨੇ ਵੀ ਘਰ ਦੇ ਗਹਿਣੇ ਗੱਟੇ ਸੀ ਉਹ ਸਾਰੇ ਵੇਚਤੇ ਹੀ ਆ। ਕਈ ਤਾਂ ਇਤਿਹਾਸਕਾਰ ਕਹਿੰਦੇ ਕਿ ਇਹਨਾਂ ਨੇ ਜਿਹੜੇ ਸੂਬਾ ਸਰਹੰਦ ਦੇ ਜਿਹੜੇ ਉੱਥੇ ਪਹਿਰੇਦਾਰ ਸੀਗੇ, ਚੌਂਕੀਦਾਰ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਸਿਕਿਉਰਿਟੀ ਕਹਿ ਦਿੰਦੇ ਆ, ਉਹ ਇੰਨੇ ਲਾਲਚੀ ਹੋ ਗਏ ਸੀ ਕਿ ਉਹ ਜਿੰਨੀ ਵਾਰੀ ਉਹ ਦਿਨ 'ਚ ਲੈ ਕੇ ਜਾਂਦੇ ਸੀ ਉਨੀ ਵਾਰੀ ਪੈਸੇ ਮੰਗਦੇ ਸੀ। ਤਾਂ ਇੱਥੋਂ ਤੱਕ ਵੀ ਕਿਹਾ ਗਿਆ ਕਿ ਇਹਨਾਂ ਨੇ ਆਪਣਾ ਘਰ ਵੇਚਤਾ ਸੀਗਾ। ਬਾਬਾ ਮੋਤੀ ਰਾਮ ਨੇ ਆਪਣਾ ਘਰ ਵੀ ਵੇਚ ਕੇ ਤੇ ਉਹਨਾਂ ਨੂੰ ਰਿਸ਼ਵਤ ਦਿੰਦੇ ਰਹੇ ਤਿੰਨ ਦਿਨ। ਤਿੰਨ ਦਿਨ ਲਗਾਤਾਰ ਇਹਨਾਂ ਨੇ ਸਵੇਰੇ, ਦੁਪਹਿਰੇ, ਸ਼ਾਮ, ਕਿਉਂਕਿ ਉੱਥੇ ਡਿਊਟੀ ਸੀ, ਇਹਨਾਂ ਨੂੰ ਪਤਾ ਸੀ ਆਪਾਂ ਚੋਰੀ ਕਿਵੇਂ ਲੰਘ ਸਕਦੇ ਹਾਂ, ਵੈਸੇ ਤਾਂ ਪਹਿਰਾ ਲੱਗਿਆ ਸੀਗਾ। ਅਤੇ ਇਸ ਤਰ੍ਹਾਂ ਨੇ ਆਪਣਾ ਇਹਨਾਂ ਨੇ ਆਪਣਾ ਘਰ ਦੀ ਦੇ ਗਹਿਣੇ ਗੱਟੇ ਵੇਚੇ, ਘਰ ਵੇਚਿਆ ਔਰ ਉਹਨਾਂ ਨੂੰ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਸੀਗੇ ਉਹਨਾਂ ਨੂੰ ਰਿਸ਼ਵਤ ਦੇ ਕੇ ਤਿੰਨ ਦਿਨ ਇਹਨਾਂ ਦੀ ਸੇਵਾ ਕੀਤੀ। ਸੇਵਾ ਕਰਨ ਤੋਂ ਬਾਅਦ ਜਦੋਂ ਚੌਥਾ ਦਿਨ ਆਇਆ, ਉੱਧਰੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੱਤ ਦਿਨ ਹੋ ਗਏ ਸੀਗੇ।
ਤੇ ਸੱਤਵੇਂ ਦਿਨ ਉਹਨਾਂ ਦਾ ਜਿਹੜਾ ਮੇਨ ਮਕਸਦ ਦਾ ਮਕਸਦ ਸੀ ਕਿ ਉਹਨਾਂ ਨੂੰ ਮੁਸਲਮਾਨ ਬਣਾਉਣਾ, ਉਹ ਮੰਨੇ ਨਹੀਂ ਤੇ ਉਹਨਾਂ ਨੂੰ ਫਿਰ ਛੋਟੇ ਸਾਹਿਬਜ਼ਾਦੇ ਮੰਨੇ ਨਹੀਂ, ਉਹਨਾਂ ਨੂੰ ਸੱਤਵੇਂ ਦਿਨ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀਗਾ। ਸਾਰੀ ਦੁਨੀਆ ਨੂੰ ਇਸ ਗੱਲ ਦਾ ਪਤਾ ਹੈ। ਪਰ ਬਾਬਾ ਮੋਤੀ ਰਾਮ ਮਹਿਰਾ ਦੀ ਹਿਸਟਰੀ ਜਿਹੜੀ ਬਹੁਤ ਅਣਗੌਲੀ ਰੱਖੀ ਗਈ ਆ, ਅਣਗੌਲੀ ਕੀਤੀ ਗਈ ਹੈ, ਜਿਸ ਕਰਕੇ ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ। ਸੱਤਵੇਂ ਦਿਨ ਫਿਰ ਉੱਥੇ ਗੰਗੂ ਬ੍ਰਾਹਮਣ ਦਾ ਇੱਕ ਭਾਈ ਸੀਗਾ ਪੰਮਾ, ਉਹ ਵੀ ਉੱਥੇ ਨੌਕਰੀ ਕਰਦਾ ਸੀ ਬਾਬਾ ਮੋਤੀ ਰਾਮ ਮਹਿਰਾ ਦੇ ਨਾਲ ਸੂਬਾ ਸਰਹੰਦ ਦੀ ਜੇਲ੍ਹ ਦੇ ਵਿੱਚ। ਤੇ ਉਹਨੇ ਜਾ ਕੇ ਚੁਗਲੀ ਲਾਤੀ ਵੀ ਤੁਸੀਂ ਤਾਂ ਐਵੇਂ ਕਹੀ ਜਾਂਦੇ ਸੀ ਕਿ ਛੋਟੇ ਸਾਹਿਬਜ਼ਾਦਿਆਂ 'ਚ ਬਹੁਤ ਸ਼ਕਤੀ ਆ, ਉਹ ਸੱਤ ਦਿਨ ਭੁੱਖੇ ਰਹੇ। ਕਹਿੰਦੇ ਉਹ ਸੱਤ ਦਿਨ ਭੁੱਖੇ ਨਹੀਂ ਰਹੇ। ਬਾਬਾ ਮੋਤੀ ਰਾਮ ਮਹਿਰਾ ਉਦੋਂ ਤੇ ਬਾਬਾ ਨਹੀਂ ਸੀ ਨਾਮ ਤੇ ਬਾਅਦ 'ਚ ਬਾਬਾ ਉਹਨਾਂ ਦੇ ਨਾਂ ਨਾਲ ਲੱਗਿਆ। ਉਹ ਕਹਿੰਦੇ ਮੋਤੀ ਰਾਮ ਨੇ ਤੁਹਾਡੀ ਹੁਕਮ ਅਦੂਲੀ ਕੀਤੀ ਆ, ਤੇ ਉਹ ਉਹਨਾਂ ਨੂੰ ਦੁੱਧ, ਜਲ, ਪਾਣੀ, ਰੋਟੀ ਛਕਾਉਂਦਾ ਰਿਹਾ ਤੇ ਇਸ ਤਰ੍ਹਾਂ ਉਹ ਸੱਤ ਦਿਨ ਕੱਢ ਗਏ। ਤੇ ਸੱਤ ਦਿਨ ਜਦੋਂ ਉਹਨਾਂ ਨੇ ਉਹਨਾਂ ਨੇ ਜਦੋਂ ਸੂਬਾ ਸਰਹੰਦ ਨੇ ਸੁਣਿਆ ਤਾਂ ਉਹਨਾਂ ਨੇ ਬਾਬਾ ਮੋਤੀ ਰਾਮ ਮਹਿਰਾ ਨੂੰ ਬੁਲਾਇਆ। ਉਹਨਾਂ ਪੁੱਛਿਆ ਵੀ ਹਾਂ ਵੀ ਆਹ ਗੱਲ ਆ, ਤੂੰ ਉਹਨਾਂ ਦੀ ਸੇਵਾ ਕਰਦਾ ਰਿਹਾ। ਉਹ ਕਹਿੰਦਾ ਜੀ ਮੈਂ ਗੁਰਸਿੱਖ ਹਾਂ ਤੇ ਗੁਰਸਿੱਖੀ ਦੇ ਵਿੱਚ ਮੁੱਢਲਾ ਫਰਜ਼ ਹੈ ਲੋੜਵੰਦ ਦੀ ਮਦਦ ਕਰਨਾ, ਮੈਂ ਉਹਨਾਂ ਦੀ ਮਦਦ ਕੀਤੀ ਆ, ਤੁਸੀਂ ਜਿਵੇਂ ਕਰਨਾ ਕਰੋ। ਤੋ ਇਹ ਫਿਰ ਸੱਤਵੇਂ ਦਿਨ ਇਹਨਾਂ ਦਾ ਪਰਿਵਾਰ ਜਿਹੜਾ ਅਠਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਇਹਨਾਂ ਨੂੰ ਫੜਿਆ ਗਿਆ, ਸਾਰਾ ਪਰਿਵਾਰ ਇਹਨਾਂ ਦਾ ਜਿਹੜਾ ਕੈਦ ਕੀਤਾ ਗਿਆ। ਕੁਝ ਇਤਿਹਾਸਕਾਰ ਇਹਨਾਂ ਦੇ ਦੋ ਬੇਟੇ ਵੀ ਦੱਸਦੇ ਆ, ਜੋ ਅਸੀਂ ਸੁਣਿਆ ਲਿਖਤ ਦੇ ਵਿੱਚ ਤਾਂ ਨਹੀਂ ਹੈਗਾ। ਉਹਨਾਂ ਨੇ ਤੇ ਇਹ ਵੀ ਕਿਹਾ ਕਿ ਜੀਤਾ ਤੇ ਮੀਤਾ ਦੋ ਇਹਦੇ ਪੁੱਤਰ ਸੀਗੇ ਛੋਟੇ, ਸਾਢੇ ਚਾਰ ਸਾਲ ਦਾ ਤੇ ਇੱਕ ਛੇ ਸਾਲ ਦਾ। ਕੁਝ ਇਹਨੂੰ ਸੱਤ ਸਾਲ ਦਾ ਇਕੱਲਾ ਹੀ ਬੇਟਾ ਦੱਸਦੇ ਆ। ਹੁਣ ਇਹ ਇਤਿਹਾਸ ਵੀ ਅਧੂਰਾ ਹੈ, ਇਹਨਾਂ ਦਾ ਇਤਿਹਾਸ ਨਹੀਂ ਲਿਖਿਆ ਗਿਆ। ਸੋ ਇਹਨਾਂ ਦਾ ਜਿਹੜਾ ਪੂਰਾ ਪਰਿਵਾਰ ਸੀਗਾ ਅਠਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਫੜਿਆ ਗਿਆ, ਕੈਦ ਕੀਤਾ ਗਿਆ, ਤਸੀਹੇ ਦਿੱਤੇ ਗਏ, ਲਾਲਚ ਦਿੱਤੇ ਗਏ ਕਿ ਤੁਸੀਂ ਮੁਸਲਮਾਨ ਬਣ ਜਾਓ ਤੇ ਤੁਹਾਨੂੰ ਛੱਡ ਦੇਵਾਂਗੇ। ਤੇ ਇਹਨਾਂ ਕਿਹਾ ਵੀ ਅਸੀਂ ਮੁਸਲਮਾਨ ਨਹੀਂ ਬਣਨਾ, ਤੁਸੀਂ ਜੋ ਕਰਨਾ ਕਰੋ। ਤੇ ਇਸ ਤਰ੍ਹਾਂ ਉਹਨਾਂ ਦਾ ਸਭ ਤੋਂ ਪਹਿਲਾਂ ਜਿੱਥੇ ਠੰਡਾ ਬੁਰਜ ਆ ਨਾ, ਇਹ ਇੱਕ ਮੈਂ ਤੁਹਾਨੂੰ ਵਿਸ਼ੇਸ਼ ਗੱਲ ਦੱਸਦਾ, ਉੱਥੇ ਜਿੱਥੇ ਠੰਡੇ ਬੁਰਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ, ਉੱਥੇ ਹੀ ਇਹਨਾਂ ਨੂੰ ਵੇਲਣ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਜਿਹੜਾ ਸਭ ਤੋਂ ਵੱਡੀ ਗੱਲ ਕਹਿਣ ਤੇ ਸੁਣਨ ਵਾਲੀ ਤੇ ਅਮਲ ਕਰਨ ਵਾਲੀ ਆ, ਪਰ ਇਹਨਾਂ ਦੀ ਸ਼ਹੀਦੀ ਨੂੰ ਅਣਗੌਲਿਆਂ ਕੀਤਾ ਗਿਆ। ਇਹ ਬੜੇ ਦੁੱਖ ਦੀ ਗੱਲ ਆ। ਜੇ ਉੱਥੇ ਪੰਜ ਸੱਤ ਕਿੱਲਿਆਂ ਦੇ ਵਿੱਚ ਐਡਾ ਵੱਡਾ ਗੁਰਦੁਆਰਾ ਬਣ ਸਕਦਾ, ਸ਼੍ਰੋਮਣੀ ਕਮੇਟੀ ਬਣਾ ਸਕਦੀ ਆ, ਤੇ ਸੌ ਗਜ ਦੇ ਵਿੱਚ ਇਹਨਾਂ ਦਾ ਵੀ ਸ਼ਹੀਦੀ ਸਥਾਨ ਬਣ ਸਕਦਾ, ਇਹਦਾ ਸਾਨੂੰ ਦੁੱਖ ਆ। ਭਾਵੇਂ ਸਾਡੀ ਪੰਜਾਬ ਸਰਕਾਰ ਨੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ, ਸ਼੍ਰੋਮਣੀ ਕਮੇਟੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਦੋ ਹਜ਼ਾਰ ਸੋਲਾਂ ਦੇ ਵਿੱਚ ਬਾਬਾ ਜੀ ਦੀ ਜਿਹੜੀ ਸ਼ਹੀਦੀ ਫੋਟੋ ਆ ਉਹ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਗਵਾਈ ਦੋ ਹਜ਼ਾਰ ਸੋਲਾਂ ਦੇ ਵਿੱਚ।
ਸ਼ਹੀਦੀ ਹੋਈ ਅਠਾਈ ਦਸੰਬਰ ਸਤਾਰਾਂ ਸੌ ਚਾਰ ਨੂੰ, ਸਵਾ ਤਿੰਨ ਸਦੀਆਂ ਬਾਅਦ ਇਹ ਜਿਹੜੀ ਸ਼ਹੀਦੀ ਵਾਲੀ ਫੋਟੋ ਉੱਥੇ ਸਿੱਖ ਅਜਾਇਬ ਘਰ 'ਚ ਲੱਗੀ, ਜਦੋਂ ਕਿ ਪਹਿਲਾਂ ਵੀ ਸ਼ਹੀਦੀ ਵਾਲੀਆਂ ਫੋਟੋ ਲੱਗੀਆਂ, ਇਹ ਵੀ ਲੱਗ ਸਕਦੀ ਸੀਗੀ, ਪਰ ਸਾਡੀ ਰਿਕੁਐਸਟ ਇਹਨਾਂ ਮੰਨੀ। ਅਸੀਂ ਫਿਰ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੀ ਜਿਹੜੀ ਬੇਨਤੀ ਨੂੰ ਪ੍ਰਵਾਨ ਕੀਤਾ। ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਠੰਡੇ ਬੁਰਜ ਦੀ ਬੈਕ ਸਾਈਡ 'ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਜਿਹੜੀ ਆ ਸ਼ਹੀਦੀ ਯਾਦਗਾਰ ਬਣੀ ਆ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ। ਉਹ ਵੀ ਇਹੀ ਉਹਨਾਂ ਨੂੰ ਰਿਕੁਐਸਟ ਕੀਤੀ ਅਤੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਵਿਸ਼ੇਸ਼ ਤੌਰ 'ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ। ਉਸ ਟਾਈਮ 'ਤੇ ਉਹ ਚੀਫ ਮਿਨਿਸਟਰ ਸੀਗੇ ਅਤੇ ਅਸੀਂ ਉਹਨਾਂ ਨੂੰ ਡਾਇਰੈਕਟ ਹੀ ਇਹ ਬੇਨਤੀ ਕੀਤੀ ਸੀ ਵੀ ਕੋਈ ਸ਼ਹੀਦੀ ਯਾਦਗਾਰ ਬਣਾਓ, ਐਡੀ ਵੱਡੀ ਸ਼ਹੀਦੀ ਆ, ਵੇਲਣੇ ਦੇ ਵਿੱਚ ਪੀੜ ਕੇ ਦਿੱਤੀ ਸ਼ਹੀਦੀ ਕੋਈ ਨਿੱਕੀ ਜਿਹੀ ਨਹੀਂ ਹੈਗੀ। ਅਤੇ ਉਹ ਸਾਡੀ ਉਹਨਾਂ ਨੇ ਰਿਕੁਐਸਟ ਮੰਨੀ ਅਤੇ ਇਹ ਪੰਜ ਏਕੜ ਵਿੱਚ ਜਿਹੜੀ ਸ਼ਹੀਦੀ ਯਾਦਗਾਰ ਬਣੀ ਹੈ, ਸ਼੍ਰੋਮਣੀ ਕਮੇਟੀ ਦੀ ਜਗ੍ਹਾ ਹੈ ਅਤੇ ਪੁਰਾਤਨ ਵਿਭਾਗ ਜਿਹੜੀ ਪੰਜਾਬ ਸਰਕਾਰ ਦੇ ਅੰਡਰ ਆਉਂਦਾ, ਉੱਥੇ ਕਰੋੜਾਂ ਰੁਪਈਆਂ ਦਾ ਜਿਹੜਾ ਇਹ ਇਹ ਵੀ ਇੱਥੇ ਪੰਜ ਸੱਤ ਜਿਹੜੇ ਫੁੱਟ ਭਰਤ ਪਾਈ ਗਈ ਆ, ਜਿਹੜੀ ਇਹ ਬਣੀ ਆ ਨਾ ਇਹ ਯਾਦਗਾਰ, ਸ਼ਹੀਦੀ ਯਾਦਗਾਰ, ਇਹ ਨੀਵੀਂ ਬਹੁਤ ਸੀਗੀ, ਬਹੁਤ ਮਿਹਨਤ ਕੀਤੀ ਹੈ ਇਹਦੇ 'ਚ। ਅਸੀਂ ਤਹਿ ਦਿਲੋਂ ਪਰ ਉਹਨਾਂ ਦਾ ਸ਼ਹੀਦੀ ਜਿਹੜੀ ਯਾਦਗਾਰ ਬਣਾਈ ਆ, ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ, ਪਰ ਇਹਨਾਂ ਨੂੰ ਆਪ ਕਰਨਾ ਚਾਹੀਦਾ ਸੀਗਾ। ਅਸੀਂ ਹੁਣ ਇਹ ਤਕਰੀਬਨ ਛੇ ਸੱਤ ਸਾਲ ਦੀ ਲੰਮੀ ਜੱਦੋ-ਜਹਿਦ ਤੋਂ ਬਾਅਦ ਇਹ ਬਣੀਆਂ ਯਾਦਗਾਰਾਂ। ਸੋ ਇਹ ਇਸ ਤਰ੍ਹਾਂ ਇਹ ਦੱਸਦੇ ਹਾਂ ਵੀ ਇਹ ਵੀ ਸ਼ਹੀਦੀ ਯਾਦਗਾਰ ਉਹਨਾਂ ਦੀ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਦੀ ਬਣਾਈ ਹੋਈ ਆ ਔਰ ਇਹ ਸਥਾਨ ਉਹਨਾਂ ਦੀ ਯਾਦਗਾਰ ਵਿੱਚ ਬਣਿਆ। ਪਹਿਲਾਂ ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਜਿਹੜੀ ਸੀਗੀ, ਸਾਡੇ ਵੱਡੇ ਵਡੇਰੇ ਠੰਡੇ ਬੁਰਜ 'ਤੇ ਸੇਵਾ, ਠੰਡੇ ਬੁਰਜ ਦੀ ਸੇਵਾ ਸੰਭਾਲ ਵੀ ਸਾਡੇ ਵੱਡੇ ਵਡੇਰੇ ਕਰਦੇ ਸੀਗੇ। ਜਦੋਂ ਇਹ ਸ਼੍ਰੋਮਣੀ ਕਮੇਟੀ ਨਹੀਂ ਸੀ ਹੋਂਦ ਵਿੱਚ ਆਈ ਅਤੇ ਸ ਬਾਬਾ ਮੋਤੀ ਰਾਮ ਮਹਿਰਾ ਜਿੱਥੇ ਠੰਡੇ ਬੁਰਜ ਦੇ ਕੋਲ ਸੇਵਾ ਕਰਦੇ ਰਹੇ, ਉਹਦੀ ਸਾਂਭ ਸੰਭਾਲ ਸਾਡਾ ਪਰਿਵਾਰ ਕਰਦਾ ਸੀਗਾ, ਸਾਡੇ ਵੱਡੇ ਵਡੇਰੇ ਕਰਦੇ ਸੀਗੇ। ਅਤੇ ਇੱਥੇ ਜਦੋਂ ਗੁਰਦੁਆਰਾ ਬਣਿਆ ਤਾਂ ਉਹ ਸਾਰਾ ਜਿਹੜਾ ਇਤਿਹਾਸ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਉਹਨੂੰ ਖੁਰਦ ਬੁਰਦ ਕਰ ਦਿੱਤਾ ਗਿਆ ਅਤੇ ਉਹਦੇ ਵਿੱਚ ਵਿਰੋਧ ਦੇ ਵਿੱਚ ਵੀ ਅਸੀਂ ਕਈ ਵਾਰੀ ਜਲੂਸ ਕੱਢੇ, ਵਿਰੋਧ ਕੀਤਾ ਅਤੇ ਉਹਦੇ ਬਦਲੇ ਦੇ ਵਿੱਚ ਆਹ ਜਿਹੜੀ ਦੋ ਹਜ਼ਾਰ ਗਜ ਜਗ੍ਹਾ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਹ ਦੋ ਹਜ਼ਾਰ ਗਜ ਜਗ੍ਹਾ ਸ਼੍ਰੋਮਣੀ ਕਮੇਟੀ ਨੇ ਸਾਨੂੰ ਬਾਬਾ ਜੀ ਦੀ ਯਾਦਗਾਰ ਬਣਾਉਣ ਵਾਸਤੇ ਦਿੱਤੀ ਸੀਗੀ। ਅਤੇ ਔਰ ਇਹ ਯਾਦਗਾਰ ਉਦੋਂ ਦੀ ਬਣੀ ਆ, ਤਕਰੀਬਨ ਇਹ ਉੱਨੀ ਸੌ ਸੱਤਰ ਤੋਂ ਸਾਡਾ ਜਿਹੜਾ ਇਹ ਜੱਦੋ-ਜਹਿਦ ਚੱਲਦੀ ਸੀਗੀ, ਉੱਨੀ ਸੌ ਬਿਆਸੀ ਦੇ ਵਿੱਚ ਇਹ ਤਕਰੀਬਨ ਕੰਪਲੀਟ ਬਣ ਕੇ ਤਿਆਰ ਹੋਈ। ਸੋ ਇਹ ਸ਼ਹੀਦੀ ਯਾਦਗਾਰ ਬਾਬਾ ਮੋਤੀ ਰਾਮ ਮਹਿਰਾ ਜੀ ਜਿੱਥੇ ਤੁਸੀਂ ਅੱਜ ਆਏ ਹੋ, ਇਹ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਆ। ਅਤੇ ਅੱਜ ਦੇਸ਼ ਵਿਦੇਸ਼ ਤੋਂ ਇੱਥੇ ਆਉਂਦੀ ਆ ਜਨਤਾ। ਅਤੇ
ਪੁੱਛਣਾ ਸੀਗਾ ਵੀ ਮੋਤੀ ਰਾਮ ਮਹਿਰਾ ਜੀ ਦੇ ਨਾਮ ਤੇ ਕੋਈ ਇਤਿਹਾਸਕ ਕੋਈ ਤੁਸੀਂ ਦਿਹਾੜੇ ਮਨਾਉਂਦੇ ਹੋ ਹੁਣ, ਕੋਈ ਸ਼ਹੀਦੀ ਦਿਹਾੜੇ?
ਅਸੀਂ ਛ ਪੱਚੀ, ਛੱਬੀ, ਸਤਾਈ, ਅਠਾਈ ਨੂੰ ਉਹ ਸ਼ਹੀਦੀ ਦਿਹਾੜਾ ਜਿਵੇਂ ਛੋਟੇ ਸਾਹਿਬਜ਼ਾਦਿਆਂ ਦਾ ਮਨਾਉਂਦੇ ਆ, ਉਦੋਂ ਨਾਲ ਹੀ ਇਹ ਚਾਰ ਦਿਨ ਇੱਥੇ ਵੀ ਚੱਲਦੀ ਆ ਸ਼ਹੀਦੀ ਦਿਹਾੜਾ, ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ ਜਨਤਾ। ਅਤੇ ਤੁਹਾਨੂੰ ਵੀ ਮੈਂ ਆਪਣੇ ਵੱਲੋਂ ਸੱਦਾ ਪੱਤਰ ਦਿੰਦਾ ਕਿ ਪੱਚੀ, ਛੱਬੀ, ਸਤਾਈ, ਅਠਾਈ ਦਸੰਬਰ ਨੂੰ ਇੱਥੇ ਜ਼ਰੂਰ ਆਣ ਕੇ ਦੇਖਿਆ ਕਰੋ ਕਿ ਕਿੰਨੇ ਵੱਡੇ ਪੱਧਰ 'ਤੇ ਇੱਥੇ ਵੀ ਜਨਤਾ ਨਤਮਸਤਕ ਹੁੰਦੀ ਆ, ਆਪਣੀ ਸ਼ਰਧਾ ਸਤਿਕਾਰ ਭੇਟ ਕਰਦੀ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ। ਅਤੇ ਆਓ ਤੁਹਾਨੂੰ ਗਲਾਸ, ਜਿੰਨਾ ਗਲਾਸਾਂ ਦੇ ਨਾਲ ਠੰਡੇ ਬੁਰਜ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀ, ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਲੋਕ ਜਨ ਸੰਗਤ ਸਾਰੀ ਇਹ ਇਹਨਾਂ ਗਲਾਸਾਂ ਦੇ ਦਰਸ਼ਨ ਕਰਦੀ ਆ। ਇਹ ਤੁਹਾਡੇ ਸਾਹਮਣੇ ਉਹ ਸੰਗਤ ਜਿਹੜੇ ਜਿਹੜੇ ਗਲਾਸ ਆ ਇਹ ਮੌਜੂਦ ਆ, ਤੁਸੀਂ ਵੇਖ ਸਕਦੇ ਹੋ। ਬਹੁਤ ਵੱਡੀ ਇਹਨਾਂ ਦੀ ਸਾਂਭ ਸੰਭਾਲ ਅਸੀਂ ਕਰ ਰਹੇ ਹਾਂ ਅਤੇ ਇਹ ਤੁਸੀਂ ਇਹਨਾਂ ਦਾ ਇਤਿਹਾਸ ਆਪਣੇ ਕੈਮਰੇ 'ਚ ਬੰਦ ਕਰ ਸਕਦੇ ਹੋ। ਅਤੇ ਹੋਰ ਕੋਈ ਤੁਸੀਂ ਜੇ ਪੁੱਛਣਾ ਹੋਵੇ, ਬਾਬਾ ਜੀ ਦੀ ਸ਼ਹੀਦੀ ਵਾਲੀ ਫੋਟੋ ਆ। ਇਹ ਮੈਂ ਇੱਕ ਵਿਸ਼ੇਸ਼ ਤੌਰ 'ਤੇ ਦੱਸਣਾ ਚਾਹੂੰਗਾ, Kachhap Rajput social welfare society Ludhiana ਦੋ ਹਜ਼ਾਰ ਚਾਰ ਦੇ ਵਿੱਚ ਹੋਂਦ 'ਚ ਆਈ ਸੀਗੀ ਅਤੇ ਉਹਦਾ ਮੋਹਨ ਮੁੱਖ ਮਕਸਦ ਸੀ ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਲੋਕਾਂ ਤੱਕ ਪਹੁੰਚਾਉਣਾ। ਸ਼ਹੀਦੀ ਵਾਲੀ ਫੋਟੋ ਕੋਈ ਬਣੀ ਨਹੀਂ ਸੀ। ਕਿਸੇ ਧਾਰਮਿਕ ਸੰਸਥਾ, ਚਾਹੇ ਉਹ ਜਿੱਡੀ ਮਰਜ਼ੀ ਵੱਡੀ ਸੰਸਥਾ ਹੋਵੇ, ਸਰਮੌਰ ਜਥੇਬੰਦੀਆਂ ਨੇ ਕੋਈ ਫੋਟੋ ਨਹੀਂ ਸੀ ਬਣਾਈ। ਇਹ ਫੋਟੋ ਜਿਹੜੀ ਲੁਧਿਆਣੇ ਦੇ ਵਿੱਚ ਸ਼ਹੀਦੀ ਵਾਲੀ ਅਸੀਂ ਪਹਿਲੀ ਵਾਰ ਬਣਾਈ ਸੀ, ਜਿਹੜੀ ਅਸੀਂ ਫੋਟੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਜਦੋਂ ਦਿਖਾਈ ਅਤੇ ਉਹਨਾਂ ਦੀ ਵੀ ਰੂਹ ਕੰਬ ਉੱਠੀ ਵੀ ਇਸ ਤਰ੍ਹਾਂ ਵੇਲਣੇ ਦੇ ਵਿੱਚ ਪੀੜ ਕੇ ਜਿਵੇਂ ਗੰਨੇ ਦਾ ਰਸ ਕੱਢਿਆ ਜਾਂਦਾ, ਐਡੀ ਵੱਡੀ ਕੁਰਬਾਨੀ। ਅਤੇ ਉਹਨਾਂ ਦੀ ਵੀ ਅਸੀਂ ਫਿਰ ਮੈਂ ਇੱਕ ਵਾਰੀ ਕਹਾਂਗਾ ਵੀ ਬਹੁਤ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਔਰ ਇਹ ਸ਼ਹੀਦੀ ਵਾਲੀ ਫੋਟੋ ਜਿਹੜੀ ਆ, ਇਹ ਬਾਅਦ 'ਚ ਇਹ ਫੋਟੋ ਬਣਨ ਤੋਂ ਬਾਅਦ ਜਿਹੜੀ ਇਹ ਸ਼ਹੀਦੀ ਵਾਲੀ ਫੋਟੋ ਆ, ਇਹ ਸ਼੍ਰੋਮਣੀ ਕਮੇਟੀ ਨੇ ਤਿਆਰ ਕਰਵਾਈ ਸੀ ਔਰ ਇਹ ਫੋਟੋ ਹੁਣ ਜਿਹੜੀ ਆ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੱਗੀ ਆ।
ਮੋਤੀ ਰਾਮ ਮਹਿਰਾ ਜੀ ਦੇ ਬੇਟੇ ਨੇ, ਛੋਟੇ ਬੱਚੇ।
ਇਹ ਛੋਟੇ ਬੇਟੇ ਨੂੰ ਸਭ ਤੋਂ ਪਹਿਲਾਂ ਸ਼ਹੀਦ ਕੀਤਾ ਗਿਆ ਸੀਗਾ ਤਾਂ ਕਿ ਇਹ ਕੰਬ ਜਾਣ, ਮਾਤਾ ਪਿਤਾ ਸਾਹਮਣੇ ਵੇਖ ਕੇ। ਛੋਟੇ ਬੱਚੇ ਦਾ ਦਰਦ ਕੋਈ ਨਹੀਂ ਸਹਾਰ ਸਕਦਾ। ਆਪਾਂ ਸਾਰੇ ਬੱਚੇ ਵਾਲੇ ਹਾਂ, ਸਾਡੇ ਬੱਚੇ ਨੂੰ ਕੋਈ ਪਹਿਲਾਂ ਬੱਚਿਆਂ ਨੂੰ ਸ਼ਹੀਦ ਕੀਤਾ, ਫਿਰ ਇਸ ਤਰ੍ਹਾਂ ਵਾਰੀ ਵਾਰੀ ਇਹਨਾਂ ਨੂੰ ਵਾਰੀ ਵਾਰੀ ਪੁੱਛਦੇ ਸੀ ਵੀ ਮੁਸਲਮਾਨ ਬਣ ਜਾਓ, ਨਹੀਂ ਤੇ ਤੁਹਾਨੂੰ ਵੀ ਇਸ ਤਰ੍ਹਾਂ ਵੇਲਣੇ ਦੇ ਵਿੱਚ ਪੀੜ ਕੇ ਉਹ ਖਤਮ, ਕਹਿੰਦੇ ਸੀ ਵੀ ਖਤਮ ਕਰ ਦਾਂਗੇ। ਅਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਛੋਟਾ ਬੱਚਾ ਇਹਨਾਂ ਦਾ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇੱਕੋ ਜਗ੍ਹਾ ਇੱਕੋ ਸਮੇਂ ਬਹੁਤ ਕੁਰਬਾਨੀ ਦੀ ਜੇ ਡਿਟੇਲ 'ਚ ਜਾਈਏ ਨਾ, ਇਹੋ ਜਿਹੀ ਕੁਰਬਾਨੀ ਮੇਰੇ ਖਿਆਲ ਲੜਾਈ ਲੜਦਿਆਂ ਬੜੀ ਸ਼ਹੀਦ ਹੋਏ ਆਪਣੇ ਸਿੱਖ ਕੌਮ ਦੇ ਵਿੱਚ, ਅਣਗਿਣਤ ਹੋਏ ਆ, ਸਿਰ ਝੁਕਦਾ ਸਾਨੂੰ ਸਾਡਾ ਉਹਨਾਂ ਨੂੰ, ਪਰ ਪੂਰੇ ਦਾ ਪੂਰਾ ਪਰਿਵਾਰ ਇੱਕੋ ਸਮੇਂ ਇੱਕੋ ਜਗ੍ਹਾ ਜਾਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਵੇਲਣੇ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ ਹੋਵੇ, ਇਹ ਕੋਈ ਸ਼ਹੀਦੀ ਇਹੋ ਜਿਹੀ ਨਹੀਂ ਹੈਗੀ। ਪਰ ਦੁੱਖ ਮੈਂ ਫੇਰ ਕਹੂੰਗਾ ਵੀ ਸਾਨੂੰ ਦੁੱਖ ਇਸ ਕਰਕੇ ਮੈਂ ਜਾਣਨਾ ਵੀ ਚਾਹੁੰਦਾ ਵੀ ਇਹ ਇੰਨੀ ਵੱਡੀ ਸ਼ਹੀਦੀ ਨੂੰ ਅਣਗੌਲਿਆ ਕਿਉਂ ਕੀਤਾ ਗਿਆ, ਕੀ ਕਾਰਨ ਹੈ, ਕਾਹਦਾ ਸਿੱਖੀ, ਕਿਵੇਂ ਸਿੱਖੀ ਦਾ ਪ੍ਰਚਾਰ ਹੋਊਗਾ ਜੇ ਆਪਾਂ।
ਦੇਖ ਰਹੀ ਬਹੁਤ ਸੰਗਤ ਦੇਖ ਰਹੀ ਹੈ ਤੁਹਾਡਾ, ਤਾਂ ਹੀ ਅਸੀਂ ਸੁਨੇਹਾ ਜ਼ਰੂਰ ਸੰਗਤਾਂ ਤੱਕ ਪਹੁੰਚਾਵਾਂਗੇ ਵੀ ਕਿਉਂ ਅਣਗੌਲਿਆ ਕੀਤਾ ਗਿਆ ਹੈ ਨਾ, ਐਡੀ ਤਕੜੀ ਸ਼ਹਾਦਤ, ਬਹੁਤ ਵੱਡੀ ਸ਼ਹੀਦੀ ਹੋਈ ਹੈ ਬਾਬਾ ਜੀ।
ਅਤੇ ਮੈਂ ਦੱਸਣਾ ਚਾਹੂੰਗਾ ਵੀ ਲੁਧਿਆਣੇ ਦੇ ਵਿੱਚ ਵੀ ਅਸੀਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਜਿਵੇਂ ਇਹਨਾਂ ਨੇ ਸੇਵਾ ਦੇ ਬਦਲੇ ਪੂਰਾ ਆਪਣਾ ਪਰਿਵਾਰ ਵਾਰਤਾ। ਲੁਧਿਆਣੇ ਦੇ ਵੀ ਅੱਜ ਕੱਲ੍ਹ ਨਾ ਐਜੂਕੇਸ਼ਨ ਅਤੇ ਜਿਹੜੇ ਹੋਸਪੀਟਲ ਆ, ਇਹ ਇਹ ਬਿਜ਼ਨਸ ਵੀ ਬਣ ਗਿਆ ਤੇ ਆਮ ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ ਆ। ਅਸੀਂ ਲੁਧਿਆਣੇ ਦੋ ਪ੍ਰੋਜੈਕਟ ਸ਼ੁਰੂ ਕੀਤੇ ਆ। ਸਿੱਖਿਆ ਅਸੀਂ ਪਲੱਸ ਟੂ ਤੱਕ ਸ਼ੁਰੂ ਕਰਤੀ ਆ, ਜਿਹੜੀ ਨੋ ਪ੍ਰੋਫਿਟ ਨੋ ਲਾਸ ਦੇ ਆਧਾਰ 'ਤੇ ਉੱਥੇ ਚੱਲ ਰਹੀ ਆ। ਪੰਜ ਸੌ ਰੁਪਈਆ ਅਸੀਂ ਐਡਮਿਸ਼ਨ ਫੀਸ ਲੈਂਦੇ ਹਾਂ ਇੰਗਲਿਸ਼ ਮੀਡੀਅਮ ਦਾ, ਜਿਹੜੀ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹਜ਼ਾਰਾਂ ਰੁਪਈਆਂ 'ਚ ਲੋਕੀ ਲੈਂਦੇ, ਅਸੀਂ ਸਿਰਫ ਪੰਜ ਸੌ ਰੁਪਈਆ ਲੈਂਦੇ ਹਾਂ। ਇਸੇ ਤਰ੍ਹਾਂ ਫੀਸਾਂ ਬਹੁਤ ਘੱਟ ਆ। ਐਜੂਕੇਸ਼ਨ ਤੋਂ ਬਾਅਦ ਸਾਡੀ ਜਿਹੜੀ ਸੰਸਥਾ ਉੱਥੇ
ਮਤਲਬ ਪਹਿਲੀ ਤੋਂ ਪਲੱਸ ਬਾਰ੍ਹਵੀਂ ਤੱਕ?
ਇਹ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਆ। ਦਸਵੀਂ ਦੀ ਸਾਨੂੰ ਮਾਨਤਾ ਮਿਲੀ ਆ ਤੇ ਆਉਂਦੇ ਸਾਲ, ਆਉਂਦੇ ਕੁਝ ਸਾਲਾਂ ਦੇ ਵਿੱਚ ਅਸੀਂ ਕਾ ਸ਼ਹੀਦ ਮੋਤੀ ਰਾਮ ਮਹਿਰਾ ਮੈਮੋਰੀਅਲ ਸੀ ਹੈਗਾ ਹਾਈ ਸਕੂਲ, ਸ਼ਿਮਲਾਪੁਰੀ, ਢਿੱਲੋਂ ਨਗਰ, ਲੁਧਿਆਣਾ, ਉਹ ਉੱਥੇ ਚੱਲ ਰਿਹਾ।
ਨਾਮ ਮਾੜਾ ਸਕੂਲ ਦਾ ਮੈਂ।
ਅਗਾਂਹ ਅਸੀਂ ਕਾਲਜ ਦੀ ਰੂਪਰੇਖਾ ਤਿਆਰ ਕਰਕੇ ਕਾਲਜ ਤੱਕ ਐਜੂਕੇਸ਼ਨ ਦੇਣਾ ਚਾਹੁੰਦੇ ਹਾਂ, ਚੈਰੀਟੇਬਲ ਹੌਸਪੀਟਲ ਬਣਾਉਣਾ ਚਾਹੁੰਦੇ ਹਾਂ ਤੇ ਬਹੁਤ ਵੱਡੇ ਪ੍ਰੋਜੈਕਟ ਮੈਡੀਕਲ ਕਾਲਜ ਖੋਲ੍ਹਣਾ ਚਾਹੁੰਦੇ ਹਾਂ। ਸੰਗਤਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਸਾਡਾ ਸਾਥ ਦਿਓ, ਕਿਉਂਕਿ ਆਮ ਤੇ ਗਰੀਬ ਬੰਦੇ ਨਾਲ ਕੋਈ ਸਾਥ ਨਹੀਂ ਦਿੰਦਾ, ਵੱਡਿਆਂ ਨੂੰ ਹਰ ਕੋਈ ਮਦਦ ਕਰਦਾ। ਤੇ ਅਸੀਂ ਉੱਥੇ ਮਨੁੱਖਤਾ ਦੀ ਸੇਵਾ ਵਾਸਤੇ ਇਹ ਪ੍ਰੋਜੈਕਟ ਆਰੰਭਿਆ ਵੀ ਸਾਡਾ ਸਾਡੀ ਮਦਦ ਕੀਤੀ ਜਾਵੇ। ਮੈਂ ਬਲਦੇਵ ਸਿੰਘ ਦੋਸਾਂਝ ਇੱਥੇ ਜੁਆਇੰਟ ਸਕੱਤਰ ਹਾਂ ਤੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਮੈਮੋਰੀਅਲ ਸਕੂਲ ਜਿਹੜਾ ਚਲਾ ਰਹੇ ਹਾਂ, ਉੱਥੇ ਮੈਂ ਪ੍ਰਧਾਨ ਹਾਂ। ਅਠਾਸੀ ਚਾਰ ਸੌ ਛਿਹੱਤਰ ਪੰਜਾਹ ਜ਼ੀਰੋ ਚਾਲੀ ਮੇਰਾ ਨੰਬਰ ਆ। ਜੇ ਕਿਸੇ ਮੇਰੇ ਵੀਰ ਨੇ ਸੰਪਰਕ ਕਰਨਾ ਹੋਵੇ, ਕਿਸੇ ਤਰ੍ਹਾਂ ਦੀ ਹੈਲਪ ਕਰਨੀ ਹੋਵੇ, ਕੋਈ ਸੁਝਾਅ ਦੇਣਾ ਹੋਵੇ, ਤੇ ਮੈਂ ਫੇਰ ਇੱਕ ਵਾਰੀ ਕਹੂੰਗਾ ਅਠਾਸੀ ਚਾਰ ਸੌ ਛਿਹੱਤਰ ਪੰਜਾਹ ਜ਼ੀਰੋ ਚਾਲੀ ਮੇਰਾ ਨੰਬਰ ਆ। ਕਦੀ ਵੀ ਤੁਸੀਂ ਵੈਸੇ ਵੀ ਜਾਣਕਾਰੀ ਵੀ ਜਾਂ ਵੇਖਣ ਵਾਸਤੇ ਵੀ ਆਉਣਾ ਤੇ ਸਾਰਿਆਂ ਨੂੰ ਇੱਥੇ ਹਾਰਦਿਕ ਸੱਦਾ ਦਿੱਤਾ ਜਾਂਦਾ। ਇਸ ਸਥਾਨ 'ਤੇ ਵੀ ਜਿਹੜੀ ਸਭ ਸੰਗਤ ਨੂੰ ਅਸੀਂ ਹਾਰਦਿਕ ਸੱਦਾ ਦਿੰਦੇ ਹਾਂ ਵੀ ਆਓ, ਐਡੀ ਵੱਡੀ ਸ਼ਹੀਦੀ ਆ, ਇੱਥੋਂ ਸਿੱਖੋ ਕੁਝ। ਸਾਡੀ ਨੌਜਵਾਨ ਪੀੜ੍ਹੀ ਪਤਿਤ ਹੋ ਰਹੀ ਆ, ਆਣ ਕੇ ਦੇਖੋ ਗਰੀਬੀ ਦੀ ਹਾਲਤ ਦੇ ਵਿੱਚ ਵੀ ਸਿੱਖੀ ਨੂੰ ਕਾਇਮ ਰੱਖਿਆ। ਆਪਾਂ ਅੱਜ ਛੋਟੀ ਛੋਟੀ ਲਾਲਚ ਦੇ ਮਗਰ ਲੱਗ ਕੇ ਸਿੱਖੀ ਨੂੰ ਛੱਡ ਰਹੇ ਹਾਂ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਤੋਂ, ਛੋਟੇ ਸਾਹਿਬਜ਼ਾਦਿਆਂ ਤੋਂ ਕੋਈ ਸਿੱਖਿਆ ਲਓ ਤੇ ਸਿੱਖੀ ਨੂੰ ਕਾਇਮ ਕਰਕੇ ਬੁਲੰਦ ਕਰੋ, ਇਹਦਾ ਨਾਅਰਾ ਸਿੱਖੀ ਦਾ, ਤਾਂ ਕਿ ਸਿੱਖੀ ਦਾ ਝੰਡਾ ਹੋਰ ਬੁਲੰਦ ਹੋ ਸਕੇ ਸਾਰੇ ਸ- ਸੰਸਾਰ ਦੇ ਵਿੱਚ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਜੇ ਹੋਰ ਕੋਈ ਸਵਾਲ ਤੁਸੀਂ ਪੁੱਛਣਾ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਅ, ਬਾਬਾ ਬਲਦੇਵ ਸਿੰਘ ਜੀ ਦਾ। ਸੋ ਬਾਬਾ ਜੀ ਨੇ ਜਿਵੇਂ ਦੱਸਿਆ, ਬਹੁਤ ਮਾਣ ਮੱਤਾ ਇਤਿਹਾਸ, ਬਹੁਤ ਵੱਡੀ ਸ਼ਹੀਦੀ ਬਾਬਾ ਮੋਤੀ ਰਾਮ ਮਹਿਰਾ ਜੀ ਦੀ। ਤਾਂ ਤੁਸੀਂ ਸੰਗਤ ਜੀ ਜਦੋਂ ਵੀ ਫਤਿਹਗੜ੍ਹ ਸਾਹਿਬ ਅ, ਫਤਿਹਗੜ੍ਹ ਸਾਹਿਬ ਸਰਹੰਦ ਜਦੋਂ ਤੁਸੀਂ ਆਉਂਦੇ ਹੋ, ਉੱਥੇ ਗੁਰੂ ਘਰ ਸੁਸ਼ੋਭਿਤ ਹੈ, ਜ਼ਰੂਰ ਤੁਸੀਂ ਆਓ ਤੇ ਪਵਿੱਤਰ ਜਿਹੜੇ ਗਲਾਸ ਨੇ ਜਿਨ੍ਹਾਂ ਦੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਅ, ਦੁੱਧ ਅ, ਸਰਵਣ ਅ, ਸ- ਸੇਵਨ ਕਰਵਾਇਆ ਸੀਗਾ, ਉਹਦੇ ਵੀ ਜ਼ਰੂਰ ਦਰਸ਼ਨ ਕਰੋ ਤੇ ਇੱਥੇ ਜ਼ਰੂਰ ਤੁਸੀਂ ਇਤਿਹਾਸਕ ਸਥਾਨ ਤੇ ਦਰਸ਼ਨ ਜ਼ਰੂਰ ਕਰਕੇ ਜਾਓ ਜੀ। ਅ, ਸਾਡਾ ਹਰ ਟਾਈਮ ਇਹੀ ਅ, ਮਕਸਦ ਹੁੰਦਾ ਕਿ ਸ਼ਬਦ ਚੈਨਲ ਤੇ ਅਸੀਂ ਉਹਨਾਂ ਗੁਰੂ ਘਰਾਂ ਦੇ ਦਰਸ਼ਨ ਕਰਾਈਏ ਜੋ ਇਤਿਹਾਸਕ ਨੇ, ਜਾਂ ਤੁਹਾਨੂੰ ਹੋਰ ਬਹੁਤ ਸਾਰੀਆਂ ਅ, ਜਾਣਕਾਰੀ ਦਈਏ ਜੋ ਸਾਡੀ ਇਤਿਹਾਸ ਕਈ ਅਣਗੌਲਿਆ, ਕੋਈ ਬਿਆ ਰਹਿ ਗਿਆ ਹਨਾ। ਤੇ ਅ, ਤੁਸੀਂ ਇਸ ਵੀਡੀਓ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਸੀਂ ਜੁੜੇ ਸ਼ਬਦ ਚੈਨਲ ਦੇ ਨਾਲ, ਧੰਨਵਾਦ।